ਭਾਜੀ।
ਕੀ ਹਾਲ ਚਾਲ, ਠੀਕ ਠਾਕ ਹੋ? ਹੋਰ ਵਧੀਆ?
ਬਹੁਤ ਵਧੀਆ।
ਦੇਖੀ ਫਿਲਮ ਫਿਰ?
ਬਹੁਤ ਵਧੀਆ, ਸਾਨੂੰ ਤਾਂ ਬਹੁਤ ਵਧੀਆ ਲੱਗੀ। ਬਾਕੀ ਆਡੀਅੰਸ ਤੋਂ ਅਸੀਂ ਰਿਵਿਊਜ਼ ਲੈਣ ਆਏ ਸੀ, ਸੋ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਪੂਰੀ ਆਡੀਅੰਸ 'ਚ ਬੈਠੇ ਹੋ।
ਲਓ ਫਿਰ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ucha Dar Babe Nanak Da ਫਿਲਮ ਜਿਹੜੀ ਅੱਜ ਸਾਰੇ ਅ, ਸਤਪੁਰਸ਼ਾਂ ਨੇ, ਮਹਾਪੁਰਸ਼ਾਂ ਨੇ ਦੇਖੀ ਆ। ਸੋ ਅ, ਜਦੋਂ ਅ, ਤਰਨਜੀਤ ਸਿੰਘ ਜੀ ਹੁਣਾਂ ਨੇ ਦੱਸਿਆ ਸੀਗਾ, ਸਟੋਰੀ ਸਾਨੂੰ ਸੁਣਾਈ ਸੀਗੀ, ਤਾਂ ਉਦੋਂ ਕਿਤੇ ਵੱਧ ਕੇ ਅ, ਫਿਲਮ ਦੇ ਵਿੱਚ ਜਿਹੜੇ ਸੀਨ ਨੇ, ਅ, ਹਰ ਇੱਕ ਬੰਦੇ ਦੀ ਜ਼ਿੰਦਗੀ ਦੀ, ਹਰ ਇੱਕ ਪਰਿਵਾਰ ਦੀ ਅ, ਇਹ ਕਹਾਣੀ ਆ ਜਿਹੜੀ ਦਿਖਾਈ ਗਈ ਆ। ਸੋ ਇਹ ਫਿਲਮ ਜਿੱਥੇ ਅ, ਗੁਰਬਾਣੀ ਦਾ ਹੋਕਾ ਦਊਗੀ, ਸੋ ਉੱਥੇ ਜਿਹੜੇ ਅ, ਆਪਣੇ ਪਰਿਵਾਰਕ ਵਖਰੇਵੇਂ ਨੇ ਜਾਂ ਜਿਹੜੀਆਂ ਆਪਣੀਆਂ ਲੜਾਈਆਂ, ਅ, ਰਿਸ਼ਤਿਆਂ 'ਚ ਗਿਰਾਵਟਾਂ ਆ ਰਹੀਆਂ ਨੇ, ਇਹ ਰਿਸ਼ਤਿਆਂ ਨੂੰ ਬਹੁਤ ਜ਼ਿਆਦਾ ਜੋੜੂਗੀ। ਸੋ ਅ, ਕਈ ਮਹਾਂਪੁਰਸ਼ਾਂ ਨੇ ਜਦੋਂ ਕਈ ਸਿੰਘਾਂ ਨੇ ਫਿਲਮ ਦੇਖੀ ਆ, ਮੇਰਾ ਆਪਣਾ ਵੀ ਦੋ ਤਿੰਨ ਵਾਰੀ ਉੱਥੇ ਮਨ ਭਰ ਆਇਆ ਹਨਾ। ਐਸੇ ਖਿੱਚਵੇਂ ਸੀਨ, ਅ, ਤਰਨਜੀਤ ਸਿੰਘ ਜੀ ਡਾਇਰੈਕਟਰ ਸਾਹਿਬ ਉਹਨਾਂ ਦਾ ਬਹੁਤ ਵੱਡਾ ਉਪਰਾਲਾ, ਔਰ ਸੰਘਾ ਸਾਹਿਬ ਨੇ ਫਿਲਮ ਵਿੱਚ ਰੌਣਕਾਂ ਵੀ ਲਾਈਆਂ। ਜਿੱਥੇ ਅ, ਰਿਸ਼ਤਿਆਂ ਦੀ ਗੱਲ ਆ, ਉੱਥੇ ਕਿਤੇ ਨਾ ਕਿਤੇ ਹਾਸ ਰਾਸ ਵੀ ਆ। ਸੋ ਅ, ਸਾਰੇ ਮਹਾਂਪੁਰਸ਼ ਅੱਜ ਕੋਈ ਹੁਸ਼ਿਆਰਪੁਰ ਤੋਂ, ਕੋਈ ਜਲੰਧਰ ਤੋਂ, ਕੋਈ ਫਗਵਾੜੇ ਤੋਂ, ਕੋਈ ਅ, ਮਾਨਸੇ ਤੋਂ, ਅ, ਬੜੀ ਦੂਰੋਂ ਦੂਰੋਂ ਅ, ਇੱਥੇ ਮਹਾਂਪੁਰਸ਼ ਸਾਰੇ ਅੱਜ ਫਿਲਮ ਦੇਖਣ ਵਾਸਤੇ ਆਏ ਆ। ਸੋ ਸਾਰੇ ਸਤਪੁਰਸ਼ਾਂ ਦਾ ਧੰਨਵਾਦ, ਮੀਡੀਆ ਕਰਮਚਾਰੀਆਂ ਦਾ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਸੋ ਮੈਂ ਸਾਰੀ ਅ, ਪੰਜਾਬ ਦੀ ਸੰਗਤ ਨੂੰ ਬੇਨਤੀ ਕਰਦਾ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਅ, ਜੇ ਤੁਸੀਂ ਫਿਲਮ ਦੇਖਣੀ ਆ, ਅ, ਲਾਜ਼ਮੀ ਤਾਂ ਹੈਗੀ ਆ ਸਾਰਿਆਂ ਵਾਸਤੇ, ਪਰ ਆਪਣੇ ਪਰਿਵਾਰਾਂ ਨਾਲ ਜ਼ਰੂਰ ਜਾਓ। ਇਹਨਾਂ ਨੂੰ ਆਪਣੀ ਆਪਣੀ ਫੈਮਿਲੀ ਨੂੰ ਜ਼ਰੂਰ ਇਹ ਫਿਲਮ ਦਿਖਾਓ, ਕਿਉਂਕਿ ਅ, ਸਾਡੇ ਰਿਸ਼ਤੇ ਜਿਹੜੇ ਨੇ ਉਹਨਾਂ ਵਿੱਚ ਬਹੁਤ ਅ, ਬਹੁਤ ਜ਼ਿਆਦਾ ਚਕਰਾਹਟ ਜਿਹੜੀ ਆ ਰਹੀ ਆ।
ਸਹੀ ਗੱਲ।
ਸੋ ਉਹਨਾਂ ਨੂੰ ਜੋੜਦੀ ਹੋਈ ਇੱਕ ਫਿਲਮ Ucha Dar Babe Nanak Da, ਕਿੱਦਾਂ ਅਸੀਂ ਬਾਣੀ ਤੋਂ ਸੇਧ ਲੈਣੀ ਆ। ਤੇ ਭਾਜੀ ਦੇਵ ਖਰੋੜ ਹੋਣਾ ਨੇ ਤਾਂ ਅ, ਕਿਆ ਕਮਾਲ ਹੀ ਕਰਤੀ ਹੈ ਨਾ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋ ਬਖੂਬੀ। ਬੜਾ ਸੋਹਣਾ ਸਾਰੇ ਐਕਟਰਾਂ ਨੇ ਕੰਮ ਕਰਿਆ। ਸੋ ਸੱਚੇ ਪਾਤਸ਼ਾਹ ਮਿਹਰ ਕਰਨ, ਐਸੀਆਂ ਫਿਲਮਾਂ ਆਉਂਦੀਆਂ ਰਹਿਣ ਤੇ ਅ, ਸਾਡਾ ਪੰਜਾਬ, ਯੂਥ, ਨੌਜਵਾਨ, ਪਰਿਵਾਰ ਸਾਡੇ ਜੁੜਦੇ ਰਹਿਣ ਤੇ ਜੁੜਦੀਆਂ ਰਹਿਣ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।
ਇੱਕ ਚੀਜ਼ ਅ, ਤੁਹਾਨੂੰ ਪੁੱਛਣਾ ਚਾਹਾਂਗਾ।
ਹਾਂਜੀ।
ਬੜੀ ਵਾਰੀ ਜਿਹੜੀਆਂ ਕਮਰਸ਼ੀਅਲ ਫਿਲਮਾਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਹੋਰ ਮੁੱਦੇ ਕਾਫੀ ਹੁੰਦੇ ਨੇ, ਹਾਸ ਰਸ ਕਾਫੀ ਹੁੰਦਾ, ਉਹਨਾਂ ਨੂੰ ਤਾਂ ਚੰਗਾ ਬਿਜ਼ਨਸ ਮਿਲ ਜਾਂਦਾ ਹੈ।
ਜੀ।
ਪਰ ਜਦੋਂ ਇੱਦਾਂ ਵਿਚਾਰਾਂ ਦੀ ਫਿਲਮ ਆਉਂਦੀ ਹੈ, ਉਸ ਦੇ ਲਈ ਕਈ ਵਾਰ ਲੋਕ ਅੱਗੇ ਨਹੀਂ ਵਧਦੇ। ਜਿਹੜੇ ਪ੍ਰੋਡਿਊਸਰ ਹੁੰਦੇ ਨੇ, ਉਹ ਵਿਚਾਰੇ ਪੈਸਾ ਲਗਾ ਕੇ ਨੁਕਸਾਨ ਵੀ ਖਾ ਜਾਂਦੇ ਨੇ, ਫਿਰ ਉਸ ਤੋਂ ਬਾਅਦ ਅੱਗੇ ਦੁਬਾਰਾ ਨਹੀਂ ਆ ਪਾਉਂਦੇ। ਤੋ ਅਗਰ ਇੱਦਾਂ ਦੀ ਗੱਲ ਹੁੰਦੀ ਹੈ ਤਾਂ ਕੀ ਸਾਥ ਰਹੂਗਾ ਕਮਿਊਨਿਟੀ ਦਾ?
ਜੀ। ਤੁ- ਤੁਹਾਨੂੰ ਮੈਂ ਦੱਸਦਾ ਅ, ਤੁਹਾਨੂੰ ਮੈਂ ਦੱਸਦਾ, ਦੇਖੋ, ਅ, ਮਸਤਾਨੇ ਫਿਲਮ ਆਈ, ਹਨਾ ਜੀ, ਤੇ ਕੋਈ ਘਾਟ ਨਹੀਂ ਰਹੀ।
ਉਹਨਾਂ ਦੇ ਨਾਲ? ਜੀ।
ਉਹ ਤੋਂ ਬਾਅਦ ਅ, ਗਿੱਪੀ ਗਰੇਵਾਲ ਭਾਜੀ ਹੁਣਾਂ ਨੇ ਫਿਲਮ ਕਰੀ ਸੀ ਅਰਦਾਸ, ਤੇ ਕੋਈ ਘਾਟ ਨਹੀਂ ਰਹੀ ਹੈਗੀ। ਸੋ ਇਸੇ ਤਰ੍ਹਾਂ ਅ, ਤਰਨਜੀਤ ਡਾਇਰੈਕਟਰ ਸਾਹਿਬ ਹੁਣਾਂ ਨੇ ਬੜਾ ਸੋਹਣਾ ਉਦਮ ਕਰਿਆ ਉੱਚਾ ਦਰ ਬਾਬੇ ਨਾਨਕ ਦਾ। ਸੋ ਇਹ ਹੁਣ ਅੱਗੇ ਅੱਗੇ ਆਈ ਜਾਣੀਆਂ, ਆਡੀਅੰਸ ਸਿਆਣੀ ਹੋ ਰਹੀ ਆ, ਜਾਗ ਰਹੇ ਆ ਲੋਕ। ਸੋ ਇਦਾਂ ਦੀਆਂ ਫਿਲਮਾਂ ਬਣਦੀਆਂ ਰਹਿਣਗੀਆਂ, ਗੁਰੂ ਸਾਹਿਬ ਮਿਹਰ ਕਰਨਗੇ, ਕਿਉਂਕਿ ਇਹ ਜਿਹੜੀਆਂ ਫਿਲਮਾਂ ਨੇ ਨਾ, ਇਹ ਕੋਈ ਅ, ਮਤਲਬ ਉਹਨਾਂ ਬੰਦਿਆਂ ਵਾਸਤੇ ਨਹੀਂ, ਇਹ ਸੂਝਵਾਨ ਸਰੋਤੇ ਦੇਖਦੇ ਨੇ ਇਹਨਾਂ ਫਿਲਮਾਂ ਨੂੰ, ਹਨਾ। ਤੇ ਇਹਨਾਂ ਫਿਲਮਾਂ ਰਾਹੀਂ ਸੰਦੇਸ਼ ਵੀ ਬਹੁਤ ਵੱਡਾ ਜਾਂਦਾ। ਗੁਰੂ ਨਾਨਕ ਦੇ ਘਰ ਦੀ ਗੱਲ ਜਿਹੜੀ ਆ, ਉਹ ਹਰ ਇੱਕ ਜਿਹੜਾ ਬੰਦਾ ਪੰਜਾਬੀ ਜਾਣਦਾ, ਪੰਜਾਬੀ ਸਮਝਦਾ ਏ, ਉਹਦੇ ਕੰਨਾਂ ਤੱਕ ਪਹੁੰਚਦੀ ਹੈ ਵੀ ਐਡਾ ਵੱਡਾ ਧਰਮ ਤੇ ਐਡੀ ਵੱਡੀ ਗੁਰਬਾਣੀ ਤੇ ਐਡਾ ਵੱਡਾ ਗੁਰੂ ਨਾਨਕ ਸਾਹਿਬ ਦਾ ਫਲਸਫਾ। ਸੋ ਇਸ ਕਰਕੇ ਅ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਆ। ਅ, ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ, ਅਸੀਂ ਤਾਂ ਹੁਣ ਤਰਨਜੀਤ ਸਿੰਘ ਜੀ ਹੁਣਾਂ ਨੂੰ ਇਹੀ ਗੱਲ ਕਹੀ ਆ ਵੀ ਤੁਸੀਂ ਅ, ਜਿਹੜੀ ਅਗਲੀ ਬਣਾਓਗੇ ਤੇ ਉਹਦੇ 'ਚ ਵੀ ਇਦਾਂ ਵੱਧ ਚੜ੍ਹ ਕੇ ਕੰਮ ਕਰੋ। ਸ ਬਹੁਤ ਆਨੰਦ ਬਣਿਆ ਸੱਚੀ। ਅ, ਇਹ ਜੇ ਕਿਸੇ ਡਾਇਰੈਕਟਰ ਦੇ, ਕਿਸੇ ਐਕਟਰ ਦੇ ਜੇ ਇਹ ਅ, ਗਿਲੇ ਸ਼ਿਕਵੇ ਹੈ ਵੀ ਨੇ ਵੀ ਲੋਕੀ ਨਹੀਂ ਦੇਖਦੇ, ਤਾਂ ਅੱਗੇ ਅੱਗੇ ਹੁਣ ਰੁਝਾਨ ਮੁੜੂਗਾ। ਹੁਣ ਤੁਸੀਂ ਦੇਖੋ, ਕਦੇ ਤੁਸੀਂ ਦੇਖਿਆ ਨਹੀਂ ਹੋਊਗਾ ਵੀ ਘੱਟੋ ਘੱਟ ਵੀਹ ਸੰਤ, ਪੱਚੀ ਸੰਤ ਆ ਕੇ ਫਿਲਮ ਦੇਖਣ, ਹਨਾ। ਐਡਾ ਵੱਡਾ ਹੁੰਗਾਰਾ ਜਿਹੜਾ ਅ, ਉੱਚਾ ਦਰ ਬਾਬੇ ਨਾਨਕ ਫਿਲਮ ਨੂੰ ਮਿਲ ਰਿਹਾ। ਸੋ ਇਹ ਇੱਕ ਬਹੁਤ ਵੱਡੀ ਅ, ਭਾਈ ਅ, ਭਾਜੀ ਤਰਨਜੀਤ ਸਿੰਘ ਹੋਣਾਂ ਦੀ ਜਿੱਤ ਆ, ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਆ। ਸੋ ਫੈਮਲੀਆਂ ਨਾਲ ਤੁਸੀਂ ਸਾਰੇ ਫਿਲਮ ਦੇਖੋ।
ਜੀ।
ਹਾਂਜੀ।
ਸਾਨੂੰ ਲੱਗ ਰਿਹਾ ਕਿ ਇਹ ਚੀਜ਼ ਪਹਿਲੀ ਵਾਰ ਹੋਈ ਹੈ ਕਿ ਅ, ਪੂਰੇ ਸੰਤ ਅ, ਪ- ਅ, ਉਹਦੇ ਵਿੱਚ ਆਡੀ ਦੇ ਵਿੱਚ ਬੈਠੇ ਦੇਖ ਰਹੇ।
ਇਹ ਦੇਖੋ, ਮੈਂ ਤੁਹਾਨੂੰ ਦੱਸਦਾ, ਇਹ ਬਾਬਾ ਜੀ ਗੁਲਾਬ ਜੀ ਜਿਹੜੇ ਆ ਨਾ, ਇਹ ਗੁਰਬਾਣੀ ਤਾਂ ਇਹਨਾਂ ਦੇ ਕੰਠ ਆ, ਇਹ ਸਮਾਗਮ ਵੀ ਕਰਦੇ ਨੇ ਔਰ ਇਹ ਸਾਰਿਆਂ ਨੂੰ ਇਹਨਾਂ ਨੇ ਹੋਕਾ ਦਿੱਤਾ ਵੀ ਨਹੀਂ, ਇੱਕ ਇਸ ਫਿਲਮ 'ਚ ਬਾਬਾ ਜੀ ਨੇ ਜਿਹੜਾ ਟਾਈਟਲ Song ਹੈ ਨਾ, ਉੱਚਾ ਦਰ ਬਾਬੇ ਨਾਨਕ ਦਾ, ਉਹ ਬਾਬਾ ਗੁਲਾਬ ਜੀ ਨੇ ਬਹੁਤ ਵਧੀਆ ਢੰਗ ਨਾਲ ਗਾਇਆ ਔਰ ਇੱਕ ਵੀ ਪੈਸਾ ਨਹੀਂ ਲਿਆ।
ਓਕੇ।
ਇਹ ਵੀ ਦੇਖੋ, ਤੇ ਤਰਨ ਵੀਰੇ ਨੂੰ ਇੰਨਾ ਸਪੋਰਟ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵਾਕਈ ਜਿਹੜੀ ਬਾਬਾ ਜੀ ਨੇ ਗੱਲ ਕਹੀ ਆ, ਇਹ ਗੁਰਬਾਣੀ 'ਚ, ਇਸ ਫਿਲਮ 'ਚ ਇੱਕ ਸਭ ਤੋਂ ਵੱਡੀ, ਕਿਉਂਕਿ ਇਹ ਫਿਲਮ ਗੁਰਬਾਣੀ ਨਾਲ ਤਾਂ ਸਾਨੂੰ ਜੋੜਦੀ ਆ। ਗੁਰਬਾਣੀ 'ਚ ਕੀ ਲਿਖਿਆ ਆ, ਗੁਰਬਾਣੀ ਦਾ ਕੀ ਮੈਸੇਜ ਆ, ਅਸੀਂ ਪੜ੍ਹ ਤਾਂ ਲੈਂਦੇ ਆ ਪਰ ਉਹ ਤੁਸੀਂ ਉਹ 'ਤੇ ਅਮਲ ਨਹੀਂ ਕਰਦੇ। ਇਸ ਬਾਣੀ 'ਚ, ਇਸ ਫਿਲਮ 'ਚ ਇਹੀ ਸਾਨੂੰ ਦੱਸਿਆ ਵੀ ਪੜ੍ਹਨਾ, ਉਹਨਾਂ ਦੀ ਗੱਲ ਨਾ ਮੰਨੋ, ਉਹਨਾਂ ਤੇ ਜਿਹੜੀ ਗੁਰਬਾਣੀ ਆ ਉਹ ਤੇ ਅਮਲ ਕਰਕੇ ਇੱਕ ਵਾਰੀ ਦੇਖੋ, ਫਿਰ ਦੇਖੋ ਤੁਹਾਡੇ ਕਿੱਦਾਂ ਦੁੱਖ ਦਲਿੱਦਰ ਦੂਰ ਹੋਣਗੇ, ਉਹ ਜਿਹੜੇ ਟੁੱਟਦੇ ਪਰਿਵਾਰ ਆ ਉਹ ਕਿੱਦਾਂ ਜੁੜਦੇ ਆ, ਉਹ ਕਿੱਦਾਂ ਜਿਹੜੀ ਜਿਹੜੀ ਸਾਡੀ ਦੌੜ ਹੈ ਨਾ, ਅਸੀਂ ਅੱਜ ਜਿਸ ਵਿੱਚ ਸਾਨੂੰ ਦੌੜਨਾ ਚਾਹੀਦਾ ਉਹ 'ਚ ਤਾਂ ਅਸੀਂ ਦੌੜਦੇ ਹੀ ਨਹੀਂ, ਅਸੀਂ ਹੋਰ ਪਾਸੇ ਦੌੜਦੇ ਹਾਂ। ਜੇ ਸਾਡੇ ਜਿਹੜੀ ਸਾਡੇ ਕੋਲ ਚੀਜ਼ ਹੈਗੀ ਆ ਉਹਨੂੰ ਅਸੀਂ ਮਾਣਦੇ ਨਹੀਂ, ਪਰ ਜਿਹੜੀ ਸਾਡੇ ਕੋਲ ਨਹੀਂ ਚੀਜ਼ ਹੈਗੀ ਆ ਉਹਨੂੰ ਅਸੀਂ ਕੋਸਦੇ ਹਾਂ। ਸੋ ਇਸ ਫਿਲਮ 'ਚ ਬਹੁਤ ਵੱਡਾ ਇੱਕ ਮੈਸੇਜ ਜਾਂਦਾ, ਜਿੱਦਾਂ ਅੱਜ ਪਰਿਵਾਰਾਂ ਨੂੰ ਕਿੱਦਾਂ ਦੁੱਖ ਸਹਿਣ ਕਰਨੇ ਪੈ ਰਹੇ ਆ। ਇੱਕ ਟੈਕਨੋਲੋਜੀ ਇਦਾਂ ਦੀ ਆ ਗਈ ਆ ਕਿ ਹਰ ਬੰਦੇ, ਸਪੋਜ਼ ਜੇ ਚਾਰ ਜੀ ਆ ਘਰ 'ਚ, ਉਹ ਚਾਰੇ ਕੋਈ ਇੰਸਟਾ ਤੇ ਲੱਗਾ, ਕੋਈ ਫੇਸਬੁੱਕ ਤੇ ਲੱਗਾ, ਕੋਈ YouTube ਤੇ ਲੱਗਾ, ਕੋਈ ਸਨੈਪਚੈਟ ਤੇ ਲੱਗਾ ਨਾ, ਤੇ ਇਹ ਜਿਹੜਾ ਇੱਕ ਬਹੁਤ ਵੱਡਾ ਮੈਸੇਜ ਆ, ਇਹ ਪਰਿਵਾਰ ਨੂੰ ਇਕੱਠਿਆਂ ਕਰਨ ਲਈ ਵੀ ਜਿਹੜੇ ਟੁੱਟੇ ਪਰਿਵਾਰ ਆ, ਜਿਹ 'ਚ ਮਨ ਮਨ ਮੁਟਾਅ ਆ ਵੀ ਨਹੀਂ ਮੈਂ ਨਹੀਂ ਉਹਨੂੰ ਬੁਲਾਉਣਾ, ਉਹ ਨਹੀਂ ਯਾਰ ਅਸੀਂ ਨਹੀਂ, ਸਾਡਾ ਸਰਦਾ ਹੈ। ਪਰ ਇਸ ਫਿਲਮ ਵਿੱਚ ਇੱਕ ਦੱਸਿਆ ਆ ਵੀ ਜਦੋਂ ਰਿਸ਼ਤੇ ਟੁੱਟਦੇ ਆ ਨਾ, ਜਦੋਂ ਸਾਨੂੰ ਕੱਲਿਆਂ ਕੱਲਿਆਂ ਰਹਿਣਾ ਪੈਂਦਾ, ਫਿਰ ਮਹਿਸੂਸ ਹੁੰਦਾ ਜਦੋਂ ਆਪਣੇ ਲਾਗੇ ਹੋ ਕੇ ਦੂਰ ਜਾਂਦੇ ਆ, ਫਿਰ ਜਦੋਂ ਬਾਣੀ ਦਾ ਉਹ ਮੈਂ ਮੁਜੱਸਮਾ, ਉਹ ਕੌਤਕ ਬਾਣੀ ਦਾ, ਜਦੋਂ ਬਾਣੀ ਪੜ੍ਹ ਕੇ ਅਮਲ ਕਰਦਾ, ਜਿਹਨੂੰ ਜ਼ਿਆਦਾ ਗੁੱਸਾ ਆਉਂਦਾ ਉਹ ਬਾਣੀ ਪੜ੍ਹ ਕੇ ਠੰਡਾ ਹੋ ਜਾਂਦਾ, ਅਗਲਾ ਕੋਈ ਗੱਲ ਕਹਿੰਦਾ ਵੀ ਨਹੀਂ ਠੀਕ ਆ, ਤੇ ਉੱਥੇ ਵੀ ਪਰਿਵਾਰ ਮਿਲਦੇ ਆ।
ਹੂੰ
ਉੱਥੇ ਇਹ ਸੰਦੇਸ਼ ਜਾਂਦਾ ਵੀ ਆਪਣੇ ਪਰਿਵਾਰਾਂ ਨੂੰ ਸਾਂਭ ਕੇ ਰੱਖੋ, ਦਸਾਂ ਨੌਆਂ ਦੀ ਕਿਰਤ ਕਰੋ ਔਰ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ। ਇਹ ਗੁਰਬਾਣੀ ਦਾ ਇੱਕ ਬਹੁਤ ਵੱਡਾ ਸੰਦੇਸ਼ ਆ। ਔਰ ਦੇਖੋ ਜਿੱਥੇ ਗੁਰਬਾਣੀ ਇੰਨਾ ਕੁ ਸਾਨੂੰ ਸਿਖਾਉਂਦੀ ਆ, ਅਸੀਂ ਵੀ ਉਹੀ ਤਰਨ ਵੀਰੇ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਫਿਲਮ 'ਚ ਨਾ ਕਲਾਕਾਰਾਂ ਨੂੰ, ਮਤਲਬ ਕਿ ਕਲਾਕਾਰਾਂ ਤੋਂ ਵਧੀਆ ਕੰਮ ਕਰਵਾਇਆ। ਜੋਗ ਭਾਜੀ ਨੇ ਬਹੁਤ ਵਧੀਆ ਕੰਮ ਕੀਤਾ। ਤੁਸੀਂ ਭਾਜੀ ਨੂੰ ਹਮੇਸ਼ਾ ਹੀ ਉੱਦਾਂ ਦੀਆਂ ਫਿਲਮਾਂ 'ਚ ਦੇਖਿਆ, ਕਾਮੇਡੀ ਕਰਦੇ ਦੇਖਿਆ ਜਾਂ ਮਾਰ ਧਾੜ ਵਾਲੀਆਂ ਫਿਲਮਾਂ 'ਚ ਦੇਖਿਆ, ਪਰ ਇਸ ਫਿਲਮ 'ਚ ਦੇਖੋਗੇ ਉਹਨਾਂ ਦਾ ਬਹੁਤ ਹੀ ਟੋਟਲ ਡਿਫਰੈਂਟ ਇੱਕ ਕਰੈਕਟਰ ਆ ਦੇਵ ਭਾਜੀ ਦਾ। ਉਹ ਉਹਨਾਂ ਨੂੰ ਵੀ ਤੁਸੀਂ ਮਾਰ ਧਾੜ ਵਾਲੀਆਂ ਫਿਲਮਾਂ 'ਚ ਦੇਖਿਆ, ਪਰ ਇਸ ਫਿਲਮ 'ਚ ਉਹਨਾਂ ਦਾ ਇੱਕ ਕਰੈਕਟਰ ਔਰ ਉਹਨਾਂ ਦਾ ਇੱਕ ਕਿਰਦਾਰ ਆ ਉਹ ਬਹੁਤ ਤੇ ਚਲੋ
ਸੰਗਤ ਸਾਹਿਬ, ਤੁਸੀਂ ਵੀ ਬਹੁਤ ਰੰਗ, ਤੁਸੀਂ ਵੀ, ਇਹਨਾਂ ਨੇ ਵੀ ਬਹੁਤ ਰੰਗ ਭਾਗ ਲਾਏ ਨੇ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ, ਬਹੁਤ ਸੋਹਣਾ ਤੁਸੀਂ ਪਿਆਰ ਦਿੱਤਾ ਪੰਜਾਬ ਦੇ ਵਾਸੀਆਂ ਨੇ ਇਹਨਾਂ ਦੀਆਂ ਫਿਲਮਾਂ ਨੂੰ। ਸੋ ਕਿਤੇ ਨਾ ਕਿਤੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਗੱਲ ਆ, ਜਿੱਥੇ ਉੱਥੇ ਇਹਨਾਂ ਨੇ ਵੀ ਬਹੁਤ ਰੰਗ ਭਰਿਆ। ਸੋ ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਉੱਚਾ ਦਰ ਬਾਬੇ ਨਾਨਕ ਦੀ ਫਿਲਮ ਦੀਆਂ।
ਸੋ ਜਾਂਦੇ ਜਾਂਦੇ ਅਸੀਂ ਜਾਂਦੇ ਜਾਂਦੇ ਅਸੀਂ ਦੋ ਬੋਲ ਸੁਣਨਾ ਚਾਹਾਂਗੇ, ਜਿਹੜਾ ਸ਼ਬਦ ਇਹਨਾਂ ਨੇ ਗਾਇਆ ਫਿਲਮ ਦੇ ਵਿੱਚ।
ਬਸ ਬਾਕੀ ਸਾਰੇ ਬਸ ਪਹਿਲੀ ਮੇਰੀ ਬੇਨਤੀ ਇਹ ਹੈ ਕਿ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ, ਬਜ਼ੁਰਗਾਂ ਦੇ ਨਾਲ ਬੇਨਤੀ ਆ, ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਫਿਲਮ ਜ਼ਰੂਰ ਦੇਖ ਕੇ ਆਓ, ਪਰਿਵਾਰਾਂ ਨਾਲ ਦੇਖਣ ਵਾਲੀ ਫਿਲਮ ਆ, ਬਹੁਤ ਕਮਾਲ ਫਿਲਮ ਬਣਾਈ ਆ ਔਰ ਸੱਚੀ ਬਾਕੀ ਉਹ
ਪਰਿਵਾਰਾਂ ਨਾਲ ਦੇਖਣ ਵਾਲੀ ਫਿਲਮ ਆ, ਫੈਮਲੀਆਂ ਨਾਲ। ਹਾਂਜੀ,
ਤੁਹਾਡੇ ਦੋ ਬੋਲ ਜਿਹੜੇ ਤੁਸੀਂ ਕਹਿ ਰਹੇ ਹੋ ਇਸ ਫਿਲਮ ਦੇ ਵਿੱਚ ਸ਼ਬਦ ਗਾਏ ਗਏ ਨੇ, ਜ਼ਰੂਰ ਸੁਣਨਾ ਚਾਹਾਂਗੇ ਤੁਹਾਡੇ ਕੋਲ।
ਜਿਹੜਾ ਸੱਚ ਦਾ ਹੋਕਾ ਮਾਰ ਗਿਆ, ਹੱਥ ਆਪਣੇ ਨਾਲ ਵਾਹ ਗਿਆ, ਫੱਟੀ ਤੇ ਕੁੰਕਾ, ਉੱਚਾ ਦਰ ਬਾਬੇ ਨਾਨਕ ਦਾ, ਲੜ ਲੱਗ ਕੇ ਹੋ ਜੋ ਪਾਰ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ।
ਸੋ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ। ਸੋ ਤਰਨ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਦਮ ਕੀਤਾ, ਬੜੇ ਸੋਹਣਾ ਉਪਰਾਲਾ ਕੀਤਾ, ਵਧਾਈ ਦੇ ਪਾਤਰ ਨੇ। ਸਾਰੇ ਮਹਾਂਪੁਰਸ਼ ਇਹਨਾਂ ਨੂੰ ਪਿਆਰ ਦੇਣ ਆ ਰਹੇ। ਹਾਂਜੀ ਹਾਂਜੀ,
ਸੋ ਕੀ ਕਹਿਣਾ ਚਾਹੋਗੇ ਭਾਜੀ? ਬਹੁਤ ਬਹੁਤ ਮੁਬਾਰਕਾਂ, ਸੀਰੀਅਸਲੀ ਬਹੁਤ ਵਧੀਆ ਫਿਲਮ ਸੀ, ਬਹੁਤ
ਬਹੁਤ ਮੁਬਾਰਕਾਂ ਜੀ ਤੁਹਾਨੂੰ ਫਿਲਮ ਦੀਆਂ।
Thank you, thank you ਭੈਣੇ, thank you ਬਾਈ ਸਾਰਿਆਂ ਨੂੰ।
ਵਧੀਆ।
ਬਹੁਤ ਵਧੀਆ ਲੱਗੀ।
ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਇਦਾਂ ਦਾ ਟਾਈਟਲ ਹੋਵੇ ਤਾਂ ਉਹ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਡਾਇਰੈਕਟਰਸ ਦੀ, ਪ੍ਰੋਡਿਊਸਰਸ ਦੀ। ਤੁਸੀਂ ਇਸ ਚੀਜ਼ ਨੂੰ ਜਦੋਂ ਸ਼ੁਰੂ ਕੀਤਾ ਸੀ, ਜ਼ਿੰਮੇਵਾਰੀ ਸੀ ਤੁਹਾਡੇ ਤੇ, ਕਿਹੋ ਜਿਹਾ ਮਹਿਸੂਸ ਕੀਤਾ ਸੀ ਉਸ ਵਕਤ?
ਬਿਲਕੁਲ ਬਾਈ, ਸਹੀ ਗੱਲ ਆ। ਕਰਕੇ ਪੂਰੀ ਰਹਿਤ ਮਰਿਆਦਾ 'ਚ ਰਹਿ ਕੇ ਕਰਕੇ ਟਾਈਟਲ ਨੂੰ ਜਸਟੀਫਾਈ ਕਰਦੀ ਹੋਈ ਆਪਾਂ, ਪਰ ਮੈਨੂੰ ਇੱਕ ਬਸ ਇੱਕੋ ਹੀ ਗੱਲ ਮਨ ਦੇ ਵਿੱਚ ਸੀਗੀ ਕਿ ਜੇ ਮੇਰੇ ਅੰਦਰ ਜਿਹੜੀ ਚੀਜ਼ ਚੱਲ ਰਹੀ ਹੈ, ਕਿ ਮੈਂ ਜੋ ਅੰਦਰ ਸੋਚ ਰਿਹਾ, ਮੈਨੂੰ ਪਤਾ ਕਿ ਉਹ ਇੱਕ ਓਨੈਸਟੀ ਦੇ ਨਾਲ ਉਸ ਪਰਦੇ ਤੇ ਚੀਜ਼ ਆਉਣੀ ਚਾਹੀਦੀ ਹੈ। ਫਿਰ ਉਹ ਆਟੋਮੈਟਿਕਲੀ ਸਬੱਬ ਇਹੋ ਜਿਹੇ ਬਣਦੇ ਨੇ ਬਾਈ ਕਿ ਉਹ ਚੀਜ਼ਾਂ ਆਟੋਮੈਟਿਕ ਠੀਕ ਹੀ ਹੁੰਦੀਆਂ ਨੇ। ਸੋ ਬਾਬਾ ਜੀ ਦੇ ਨਾਲ ਜੁੜਨਾ, ਬਾਬਾ ਜੀ ਲਾਸਟ ਮੂਮੈਂਟ ਅਸੀਂ ਥੋੜਾ ਸਮਾਂ ਪਹਿਲਾਂ ਹੀ ਅਸੀਂ ਇਕੱਠੇ ਹੋਏ, ਫਿਲਮ ਬਣ ਚੁੱਕੀ ਸੀਗੀ ਉਦੋਂ, ਤੇ ਮੈਂ ਤਾਂ ਬਹੁਤ ਖੁਸ਼ਕਿਸਮਤ ਹਾਂ ਕਿ ਬਾਬਾ ਜੀ ਹੁਣੀ ਨਾਲ ਆਏ ਉਸੇ ਵਕਤ, ਇਹਨਾਂ ਨੇ ਉਹ ਟਾਈਟਲ ਟਰੈਕ ਗਾਇਆ। ਹੁਣ ਇਸ ਤੋਂ ਗਾਂਹ ਲੜੀਆਂ ਬਾਈ ਸ਼ੁਰੂ ਹੋਣਗੀਆਂ। ਆਪਾਂ ਪਿੱਛੇ ਲਿਖਿਆ ਨਾ ਟੂ ਬੀ ਕੰਟੀਨਿਊਡ, ਤੇ ਉਹ ਇਸ ਤੋਂ ਗਾਂਹ ਤਾਂ ਹਜੇ ਜਸਟ ਇੱਕ ਸ਼ੁਰੂਆਤ ਆ।
ਜੀ
ਮੈਨੂੰ ਐ ਲੱਗਦਾ ਕਿ ਅੱਗੇ ਯੂਨੀਵਰਸਲ ਡੋਜ਼ ਆ ਇਹਦੇ ਵਿੱਚ ਭੈਣੇ, ਕਿ ਰਿਸ਼ਤਿਆਂ ਨੂੰ ਮੁੱਖ ਰੱਖਦੀ ਹੋਈ ਫਿਲਮ ਹੈ ਨਾ, ਵੀ ਰਿਸ਼ਤੇ ਤੁਸੀਂ ਸਮਝ ਗਏ ਸਾਰੇ, ਤੁਸੀਂ ਆਪਾਂ ਸਾਰੇ ਦੇਖ ਕੇ ਤੇ ਮੈਂ ਚਾਹੁੰਦਾ ਕਿ ਬਸ thank you.
ਭਾਈ, ਤੁਹਾਡੀ ਸ਼ੁਰੂਆਤ ਬਹੁਤ ਅੱਛੀ ਹੈ, ਬਹੁਤ ਅੱਛੀ। ਕੱਲੀ ਕੱਲੀ ਚੀਜ਼ ਜਿਹੜੀ ਆ ਆਪਣੀਆਂ ਫੈਮਲੀਆਂ ਨਾਲ, ਇਸੇ ਕਰਕੇ ਕਹਿ ਰਹੇ
ਕੱਲੀ ਕੱਲੀ ਚੀਜ਼ ਜਿਹੜੀ ਸਟੋਰੀ ਇੰਨੀ।
ਹਾਂ।
ਆ, ਜਦੋਂ ਤੇ ਦੇਖੋ ਮਾਂ-ਬਾਪ ਬੱਚਿਆਂ ਤੋਂ ਅਲੱਗ ਹੋ ਜਾਂਦੇ, ਪਰ ਬੱਚਿਆਂ ਦਾ ਬਾਅਦ ਚ ਕੀ ਬਣਦਾ ਉਹ ਵੀ ਇਹਦੇ 'ਚ ਦਿਖਾਇਆ ਗਿਆ ਹਨਾ। ਸੋ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀਆਂ ਨੇ, ਜਿੱਥੇ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਮਹਾਂਪੁਰਸ਼ ਅੱਜ ਫਿਲਮ ਦੇਖਣ ਆਏ ਆ, ਸੋ ਆਪਣੇ ਸ਼ਹਿਰਾਂ 'ਚ, ਨਗਰਾਂ 'ਚ, ਦੇਸ਼ਾਂ ਵਿਦੇਸ਼ਾਂ 'ਚ ਸਾਰੇ ਪਾਸੇ ਆਪ ਜੀ ਫਿਲਮ ਜਾ ਕੇ ਦੇਖੋ। ਸੋ ਬਹੁਤ ਵੱਡਾ ਉਦਮ ਆ। ਸਾਡੇ ਸਤਿਕਾਰਯੋਗ ਬਾਬਾ ਰਣਜੀਤ ਸਿੰਘ ਜੀ ਹੁਸ਼ਿਆਰਪੁਰ ਦੀ ਧਰਤੀ ਤੋਂ ਬਹੁਤ ਮਾਣਯੋਗ ਸ਼ਖਸੀਅਤ ਨੇ ਸਾਡੀ, ਇਹ ਵੀ ਦੋ ਬੋਲ ਬੋਲਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਅੱਗੇ ਹੋਏ ਥੋੜੇ।
ਸ਼੍ਰੀਮਾਨ ਸੰਤ ਬਾਬਾ ਗੁਲਾਬ ਸਿੰਘ ਜੀ ਦੇ ਬਾਰੇ ਜਾਈਏ, ਜਿਨ੍ਹਾਂ ਨੇ ਸਾਡੇ ਸੰਤ ਸਮਾਜ ਦਾ ਨਾਂ ਉੱਚਾ ਕੀਤਾ ਔਰ ਉੱਚਾ ਹੀ ਨਹੀਂ ਕੀਤਾ, ਸੰਗਤਾਂ ਨੂੰ ਇੱਕ ਸਹੀ ਸੰਦੇਸ਼ ਦਿੱਤਾ। ਔਰ ਮੈਂ ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬ, ਡਾਇਰੈਕਟਰ ਸਾਹਿਬ ਜੀ ਦਾ ਵੀ ਧੰਨਵਾਦੀ ਹਾਂ।
ਡਾਇਰੈਕਟਰ, ਹਾਂਜੀ।
ਮੇਰੀ ਮਾਤਾ ਕਹਿੰਦੇ ਹੁੰਦੇ ਸੀ ਕਿ ਜਦੋਂ ਵੀ ਮਨ 'ਚ ਗੁੱਸਾ ਆਵੇ, ਮਨ ਨੂੰ ਸ਼ਾਂਤੀ ਲਿਆਉਣੀ ਆ, ਗੌੜੀ ਮਹੱਲਾ ਪੰਜਵਾਂ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਡਾਇਰੈਕਟਰ ਸਾਹਿਬ ਨੇ ਉਹ ਸ਼ਬਦ ਇਸ ਪਿਕਚਰ ਵਿੱਚ ਲਿਆ ਕੇ ਉਹ ਪ੍ਰਤੱਖ ਕਰਕੇ ਦਿਖਾ ਲਿਆ ਕਿ ਜਿਹੜਾ ਇਸ ਸ਼ਬਦ ਨੂੰ ਜਪੂਗਾ, ਗੁਰਬਾਣੀ ਨੂੰ ਜਪੂਗਾ, ਸ਼ਬਦ ਦੇ ਨਾਲ ਜੁੜੂਗਾ, ਉਹਦਾ ਮਨ ਵੀ ਠੰਡਾ ਤੇ ਉਹਦਾ ਤਨ ਵੀ ਠੰਡਾ ਹੋਊਗਾ। ਮੈਂ ਬਾਬਾ ਗੁਲਾਬ ਸਿੰਘ ਜੀ ਨੂੰ ਔਰ ਅਰਬੀ ਸੰਘਾ ਜੀ ਨੂੰ ਔਰ ਪ੍ਰੋਡਿਊਸਰ ਸਾਹਿਬ ਜੀ ਨੂੰ ਆਪਣੇ ਵੱਲੋਂ ਗੁਰਦੁਆਰਾ ਸ਼ਹੀਦਾਂ ਹੁਸ਼ਿਆਰਪੁਰ ਡਗਾਣਾ ਰੋਡ ਦਸ਼ਮੇਸ਼ ਨਗਰ ਵੱਲੋਂ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਸ਼ਬਦ ਗੁਰਬਾਣੀ ਦਾ ਗੌੜੀ ਮਹੱਲਾ ਪੰਜਵਾਂ, ਥਿਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਪਿਕਚਰ ਵਿੱਚ ਲਿਆਂਦਾ ਔਰ ਉਹਨੂੰ ਸਿੱਧ ਕਰਕੇ ਦਿਖਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਆਖਰੀ ਸਵਾਲ ਹੈ, ਉਸ ਤੋਂ ਬਾਅਦ ਵਿਦਾਇਗੀ ਲਵਾਂਗੇ ਆਪਾਂ। ਜਿਸ ਤਰ੍ਹਾਂ ਸਕੂਲਾਂ ਦੇ ਜਿਹੜੇ ਧਾਰਮਿਕ ਵਿੱਦਿਆ ਪੜ੍ਹਦੇ ਨੇ ਬੱਚੇ, ਹਨਾ, ਕੀ ਮਤਲਬ ਗੁਰੂ ਘਰ ਆਪਣੇ ਖਰਚਿਆਂ ਤੇ ਟਿਕਟਾਂ ਲੈ ਕੇ ਉਹਨਾਂ ਬੱਚਿਆਂ ਨੂੰ ਲੈ ਕੇ ਜਾਣਗੇ ਥੀਏਟਰਾਂ ਤੱਕ?
ਹਾਂਜੀ,
ਕਿਉਂਕਿ ਆਪਾਂ ਸੁਨੇਹੇ ਦੀ ਗੱਲ ਤਾਂ ਆਪਾਂ ਕਰਦੇ ਹਾਂ, ਪਰ ਜਦੋਂ ਐਕਸਪੈਂਸ ਦੀ ਗੱਲ ਹੁੰਦੀ ਉਹ ਥੋੜਾ ਜਿਹਾ ਪਿੱਛੇ ਆਪਾਂ ਹੋ ਜਾਂਦੇ।
ਹਾਂਜੀ ਹਾਂਜੀ ਹਾਂਜੀ, ਸਭ ਦੀਆਂ ਇਹ ਆਪੋ ਆਪਣੀਆਂ ਜ਼ਿੰਮੇਵਾਰੀਆਂ ਬਣਦੀਆਂ। ਜਿੱਦਾਂ ਬਾਬਾ ਰਣਜੀਤ ਸਿੰਘ ਜੀ ਬੋਲ ਕੇ ਗਏ ਨੇ, ਇਹਨਾਂ ਨੇ ਕਿਹਾ ਵੀ ਸਾਰੀ ਸੰਗਤ ਨੂੰ ਅਸੀਂ ਉੱਥੇ ਫਿਲਮ ਦਿਖਾਵਾਂਗੇ ਹੁਸ਼ਿਆਰਪੁਰ 'ਚ। ਬਾਬਾ ਜੀ ਸਰਬਜੀਤ ਸਿੰਘ ਜੀ ਉਹਨਾਂ ਨੇ ਦਿੱਲੀ 'ਚ ਜਿੰਨੇ ਇਹਨਾਂ ਦੇ ਪਰਿਵਾਰ ਨੇ ਉੱਥੇ ਉਹਨਾਂ ਨੂੰ ਦਿਖਾਉਣਗੇ। ਇੱਕ ਸਾਡੇ ਭੈਣ ਜੀ ਨੇ ਰਣਪ੍ਰੀਤ ਕੌਰ ਜੀ, ਪੰਥ ਦਰਦੀ ਨੇ, ਉਹ ਵੀ ਬਠਿੰਡੇ ਤੋਂ, ਉਹਨਾਂ ਨੇ ਘੱਟੋ ਘੱਟ ਸੌ ਬੱਚੇ ਨੂੰ ਵਿੱਦਿਆ ਦੇ ਰਹੇ ਆ ਉਹ, ਤੇ ਉਹ ਕਹਿੰਦੇ ਅਸੀਂ ਵੀ ਲੈ ਕੇ ਜਾਵਾਂਗੇ। ਸੋ ਇਦਾਂ ਬਹੁਤ ਹੁੰਗਾਰੇ ਆ ਰਹੇ ਆ ਬੜੀਆਂ ਥਾਵਾਂ ਤੋਂ। ਜਿਹੜੇ ਜਿੰਨੇ ਯੋਗ ਹੈਗੇ ਨੇ ਸਾਰੀਆਂ ਸੰਸਥਾਵਾਂ ਆਪਣੇ ਹਿਸਾਬ ਤੇ ਕਰਨਗੀਆਂ।
ਬਹੁਤ ਵਧੀਆ ਮੂਵੀ ਹੈ ਜੀ, ਬਹੁਤ ਸੋਹਣੀ ਫਿਲਮ ਬਣਾਈ ਹੈ ਉੱਚਾ ਦਰ ਬਾਬੇ ਨਾਨਕ ਦਾ ਜੀ। ਤੇ ਦੇਵ ਖਰੋੜ ਦੀ ਐਕਟਿੰਗ ਬਹੁਤ ਵਧੀਆ ਹੈ ਤੇ ਸਾਰੀ ਫਿਲਮ ਬਹੁਤ ਵਧੀਆ ਹੈ ਕਿ ਵਿਸ਼ੇ ਵਿਕਾਰਾਂ ਨੂੰ ਛੱਡ ਕੇ ਗੁਰਬਾਣੀ ਦੇ ਲੜ ਲੱਗ ਕੇ ਹੀ ਆਪਾਂ ਆਪਣੇ ਜੀਵਨ ਨੂੰ ਵਧੀਆ ਬਣਾ ਸਕਦੇ ਆ ਜੀ। ਸੋ ਬਹੁਤ ਸੋਹਣੀ ਫਿਲਮ ਬਣਾਈ, ਸਾਰੀ ਟੀਮ ਨੂੰ ਬਹੁਤ ਮੁਬਾਰਕ ਹੈ ਜੀ ਤੇ ਵਧੀਆ ਫਿਲਮ ਹੈ ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ,
ਉੱਚਾ ਦਰ ਬਾਬਾ ਨਾਨਕ ਫਿਲਮ ਤੁਸੀਂ ਦੇਖ ਕੇ ਆਏ ਹੋ, ਕਿਵੇਂ ਦੀ ਲੱਗੀ? ਕਨਸੈਪਟ
ਬਹੁਤ ਸੋਹਣੀ ਫਿਲਮ ਲੱਗੀ ਹੈ ਜੀ, ਬਹੁਤ ਗੁਰਬਾਣੀ ਨਾਲ।
ਵਧੀਆ ਜੀ।
ਕੀ ਖਾਸ ਲੱਗਿਆ?
ਇਹੋ ਜਿਹੀਆਂ ਫਿਲਮਾਂ ਤੇ ਬਣਨੀਆਂ ਚਾਹੀਦੀਆਂ ਨੇ। ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਲੈ ਕੇ, ਸਾਨੂੰ ਇਹਨਾਂ ਦੀ ਸਿੱਖਿਆ ਲੈ ਕੇ ਅੱਗੇ ਇਹ ਸੰਦੇਸ਼ ਗੁਰੂ ਨਾਨਕ ਸਾਹਿਬ ਜੀ ਦਾ ਦੁਨੀਆ ਤੱਕ ਪਹੁੰਚਾਉਣਾ ਚਾਹੀਦਾ। ਬਹੁਤ ਵਧੀਆ ਲੱਗੀ ਜੀ।
ਕਿਵੇਂ ਲੱਗੀ ਤੁਹਾਨੂੰ ਫਿਲਮ?
ਹਾਂਜੀ, ਬਹੁਤ ਵਧੀਆ ਜੀ। ਜਿਹੜਾ ਵੀ ਦੇਖੂਗਾ ਉਹਦਾ ਮਨ ਜ਼ਰੂਰ ਰੱਬ ਵਾਲੇ ਪਾਸੇ ਆਏਗਾ ਔਰ ਮਹਾਰਾਜ ਤੇ ਭਰੋਸਾ ਰੱਖਣ ਵਾਲਾ ਹੋਏਗਾ। ਜੋ ਰੱਬ ਜੀ ਪਰਮੇਸ਼ਰ ਜੀ ਕਰਦੇ ਉਹ ਠੀਕ ਕਰਦੇ ਆ। ਜੋ ਸਾਡੇ ਵਿੱਚ ਘਰਾਂ ਵਿੱਚ ਇੱਕ ਦੂਜੇ ਨਾਲ ਪਰਿਵਾਰਕ ਜਿਹੜੇ ਮਾਮਲੇ ਆ ਉਹ ਠੀਕ ਹੋਣਗੇ।
ਅ, ਬਾਣੀ ਨਾਲ ਅ, ਜੁੜਨ ਲਈ ਇਸ ਫਿਲਮ ਦੇ ਵਿੱਚ ਪ੍ਰੇਰਿਤ ਕੀਤਾ ਗਿਆ ਹੈ?
ਹਾਂ, ਬਿਲਕੁਲ ਜੀ, ਬਿਲਕੁਲ। ਬਾਣੀ ਜਿਹੜਾ ਬਾਣੀ ਪੜ੍ਹੇਗਾ, ਗੁਰੂ ਮਹਾਰਾਜ ਦੀ ਗੱਲ ਮੰਨੇਗਾ ਉਸ ਰੱਬ ਦੀ, ਉਹ ਠੀਕ, ਉਹਦਾ ਜੀਵਨ ਜਿਹੜਾ ਅੱਛਾ।
ਅ, ਕਿਵੇਂ ਲੱਗੀ ਤੁਹਾਨੂੰ ਫਿਲਮ ਉੱਚਾ ਦਰ ਬਾਬੇ ਨਾਨਕ ਦਾ?
ਬਹੁਤ ਵਧੀਆ ਲੱਗੀ ਜੀ ਉੱਚਾ ਦਰ ਬਾਬੇ ਨਾਨਕ ਦਾ। ਅਹ ਸਿੱਖਿਆ ਬਹੁਤ ਮਿਲਦੀ ਹੈ ਇਸ 'ਚ ਵੀ ਨਾਮ ਤੇ ਆ ਕੇ ਗੱਲ ਮੁੱਕਦੀ ਆ। ਜੇ ਆਪਣੇ ਪੰਜਾਬ 'ਚ ਇੱਦਾਂ ਦੀਆਂ ਫਿਲਮਾਂ ਆਉਣ ਤਾਂ ਬਹੁਤ ਸੁਧਾਰ ਹੋ ਸਕਦਾ ਤੇ ਜਿਹੜੇ ਬਾਹਰ ਲੋਕ ਬੈਠੇ ਆ ਉਹਨਾਂ ਨੂੰ ਵੀ ਬਹੁਤ ਸਿੱਖਿਆ ਮਿਲਦੀ ਹੈ ਇਸ ਚੀਜ਼ ਤੋਂ।
ਸੋ ਤੁਹਾਨੂੰ ਕਿਵੇਂ ਲੱਗੀ? ਮਿਊਜ਼ਿਕ ਬਾਰੇ ਕੀ?
ਬਹੁਤ ਵਧੀਆ ਇਹ ਫਿਲਮ ਲੱਗੀ ਸਾਨੂੰ ਜੀ। ਜੇ ਇੱਦਾਂ ਦੀਆਂ ਫਿਲਮਾਂ ਹਰ ਰੋਜ਼ ਆਉਣ। ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਹੋਈ, ਇੱਕ ਗੁਰਬਾਣੀ ਦੀ ਗੱਲ ਹੋਈ ਇਹਦੇ ਵਿੱਚ, ਤੇ ਬਹੁਤ ਵਧੀਆ ਲੱਗਿਆ। ਸਾਰੇ ਮਤਲਬ ਗੁਰੂ ਸਾਹਿਬ ਦੇ ਨਾਲ ਜੁੜਦੇ ਨੇ ਇਹ ਫਿਲਮ ਦੇਖ ਕੇ ਸਾਰਿਆਂ ਨੂੰ।
ਮਿਊਜ਼ਿਕ ਵਾਲਾ ਘੈਂਟ ਸੀ ਕਮਲ ਖਾਨ ਭਾਜੀ ਦਾ ਤੇ ਬਾਬਾ ਗੁਲਾਬ ਸਿੰਘ ਜੀ ਦਾ, ਬਾ ਕਮਾਲ ਸੀ ਮਿਊਜ਼ਿਕ ਹੈ ਨਾ। ਅਸੀਂ ਕਿਆ ਕਹਿ
ਸੋ ਡਾਇਰੈਕਸ਼ਨ ਬਾਰੇ ਕੀ ਕਹੋਗੇ, ਕਿਉਂਕਿ ਡਾਇਰੈਕਸ਼ਨ ਵੀ ਇੱਕੋ ਨੇ ਕੀਤੀ ਹੈ, ਪ੍ਰੋਡਿਊਸ ਵੀ ਇੱਕੋ ਨੇ ਕੀਤੀ ਔਰ ਲਿਖੀ ਵੀ ਇੱਕੋ ਨੇ ਹੈ ਫਿਲਮ?
ਨਹੀਂ, ਬਹੁਤ ਵਧੀਆ ਲਿਖੀ ਹੈ। ਚਲੋ ਜਾਣਦੇ ਹੀ ਆ ਸਾਨੂੰ ਭਾਜੀ, ਅਸੀਂ ਬਾਬਾ ਜੀ ਦੇ ਨਾਲ ਹੀ ਹੁੰਦੇ ਆ ਨਾ। ਬਹੁਤ ਵਧੀਆ ਲਿਖਿਆ, ਮਤਲਬ ਕੋਈ ਕੁਐਸਚਨ ਵੀ ਸਾਡੇ ਕੋਲ ਜਵਾਬ ਹੀ ਨਹੀਂ ਹੈਗਾ ਇਸ ਗੱਲ ਦਾ ਵੀ ਕਿਆ ਕਹੀਏ ਨਾ। ਬਹੁਤ ਜ਼ਿਆਦਾ ਹੀ ਵਧੀਆ, ਬਹੁਤ।
Thank you.
ਵੀ ਦੋ ਦੋ ਚਾਰ ਚਾਰ ਪਰਿਵਾਰਾਂ ਨੂੰ ਆਪ ਲੈ ਕੇ ਜਾਣਗੇ ਜੀ, ਤਾਂ ਵੀ ਅ, ਮੈਨੂੰ ਲੱਗਦਾ ਹਾਲ ਖਾਲੀ ਨਹੀਂ ਰਹਿਣਗੇ। ਪਰ ਜਾਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਫਿਲਮ ਦੇ ਵਿੱਚ ਬਹੁਤ ਟੁੱਟੇ ਰਿਸ਼ਤਿਆਂ ਤੋਂ ਜਿਹੜਾ ਜੁੜਦੇ ਆ।
ਇਸ ਕਰਕੇ ਅ, ਫਿਲਮ ਬਹੁਤ ਵਧੀਆ ਜੀ। ਅਸੀਂ ਵੇਖ ਕੇ ਸਾਡੇ ਆਪਣੇ ਮਨ ਬਹੁਤ ਬਹੁਤ ਸ਼ਾਂਤ ਹੋਏ ਜੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਆ, ਉਹਦਾ ਭਰਾ ਉਹਨੂੰ ਧੱਕਾ ਕਰਦਾ, ਤੂੰ ਮੇਰੇ ਕਹੇ ਤੇ ਇਸ ਘਰ ਚੋਂ ਜਾਣਾ ਨਹੀਂ, ਇੱਥੇ ਹੀ ਰਹਿਣਾ। ਜਦੋਂ ਵੀ ਕਿਸੇ ਪਰਿਵਾਰ 'ਚ ਤੀਜਾ ਬੰਦਾ ਐਂਟਰੀ ਕਰੂਗਾ ਤਾਂ ਪਰਿਵਾਰ ਟੁੱਟੂਗਾ। ਇਸ ਫਿਲਮ 'ਚ ਇੰਨੀ ਵਧੀਆ ਚੀਜ਼ ਦਿਖਾਈ ਆ, ਅਸੀਂ ਜੇ ਕੋਈ ਗਿਲਾ ਸ਼ਿਕਵਾ ਪਤੀ ਪਤਨੀ ਬਹਿ ਕੇ ਮੁਕਾ ਸਕਦੇ ਨੇ, ਉਹਨੂੰ ਤੀਜੇ ਬੰਦੇ ਨੂੰ ਦੱਸ ਕੇ ਘਰ ਛੱਡ ਕੇ ਨਹੀਂ ਜਾਣਾ ਚਾਹੀਦਾ। ਜਿਵੇਂ ਅਸੀਂ ਇੰਨੀ ਸੰਗਤ ਨੂੰ ਅੱਜ ਲੈ ਕੇ ਆਏ ਤੇ ਫਿਲਮ ਦੇਖਣ ਵਾਸਤੇ, ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਡਾਇਰੈਕਟਰ ਨੂੰ ਇਹ ਨਾ ਹੋਵੇ ਕਿ ਪੱਲਿਓਂ ਪੈਸੇ ਲਾਏ, ਸਗੋਂ ਆਪਾਂ ਸਾਰੇ ਜੇ ਥੋੜੇ ਥੋੜੇ ਪੈਸੇ ਵੀ ਲਾਵਾਂਗੇ, ਪਰ ਇਹ ਗੁਰਬਾਣੀ ਦਾ ਸੰਦੇਸ਼ ਘਰ ਘਰ ਪਹੁੰਚੂਗਾ। ਇਸ ਕਰਕੇ ਸਾਰਿਆਂ ਨੂੰ ਦੇਖਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਫਿਲਮ ਦੇਖ ਕੇ ਆਏ ਹੋ ਉੱਚਾ ਦਰ ਬਾਬੇ ਨਾਨਕ ਦਾ, ਕਿਵੇਂ ਲੱਗੀ ਤੁਹਾਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਿਲਮ ਦੇ ਵਿੱਚ ਬਹੁਤ ਵਧੀਆ ਮਤਲਬ ਇੱਕ ਸੰਦੇਸ਼ ਦਿੱਤਾ, ਪਰਿਵਾਰ ਨੂੰ ਕਿਵੇਂ ਇਕੱਠਾ ਕਰਨਾ, ਜਿਹੜੇ ਵਿਛੜਦੇ ਨੇ ਜਾਂ ਬਾਹਰ ਜਾਂਦੇ ਨੇ, ਆਪਣੇ ਮਾਂ ਬਾਪ ਨੂੰ ਭੁੱਲ ਜਾਂਦੇ ਨੇ, ਮਾਂ ਬਾਪ ਦੀ ਜਿਵੇਂ ਇੱਜ਼ਤ ਕਿਵੇਂ ਕਰਨੀ ਆ। ਸਾਨੂੰ ਬਹੁਤ ਵਧੀਆ ਲੱਗਿਆ, ਮੇਰਾ ਮੈਂ ਬਹੁਤ ਰੋਇਆ। ਹਰੇਕ ਜਿਹੜਾ ਬੰਦਾ ਦੇਖੂਗਾ ਨਾ, ਇਹ ਇਹ ਕਹੂਗਾ ਵੀ ਮੇਰੇ ਨਾਲ ਬੀਤ ਰਹੀ ਹੈ ਸਾਰੀ ਗੱਲ ਇਹ। ਸਾਨੂੰ ਬਹੁਤ ਵਧੀਆ ਲੱਗਿਆ ਜੀ। ਸਾਰੇ ਦੇਸਾਂ ਵਿਦੇਸਾਂ ਵਿੱਚ ਮੈਂ ਬੇਨਤੀ ਕਰਦਾ ਪੰਜਾਬ ਨੂੰ ਵੀ ਆਪਣੇ ਪਰਿਵਾਰ ਨਾਲ ਮਿਲ ਕੇ ਇਹ ਫਿਲਮ ਜ਼ਰੂਰ ਦੇਖਣ, ਉੱਚਾ ਦਰ ਬਾਬੇ ਨਾਨਕ ਦਾ, ਜਿਹਦੇ ਵਿੱਚ ਰੋਲ ਬਾਬਾ ਜੀ ਆਪਣੇ ਗਾਣਾ ਗਾਇਆ ਇਹਨਾਂ ਨੇ, ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲਿਆਂ ਨੇ ਬਹੁਤ ਵਧੀਆ ਗਾਣਾ ਗਾਇਆ ਜੀ। ਅਸੀਂ ਇਹ ਸਾਡਾ ਸੰਦੇਸ਼ ਹੈ ਜੀ ਬਸ।
ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਵਧੀਆ ਸੰਦੇਸ਼ ਹੈ ਜੀ, ਕਿਉਂਕਿ ਜਿਹੜਾ ਸਭ ਤੋਂ ਮੇਨ ਚੀਜ਼ ਇਹ ਦਿਖਾਈ ਗਈ ਹੈ, ਉਹ ਇਹ ਹੈ ਵੀ ਕਿਸੇ ਵੀ ਰਸਤੇ ਤੇ ਆਪਾਂ ਭਟਕ ਜਾਂਦੇ ਹਾਂ ਤਾਂ ਉਹ ਗੁਰੂ ਦੇ ਰਸਤੇ ਤੇ ਚੱਲ ਕੇ ਉਹਨੂੰ ਸਹੀ ਸੇਧ ਮਿਲਦੀ ਹੈ। ਬਹੁਤ ਵਧੀਆ। ਬਾਕੀ ਸੰਤ ਬਾਬਾ ਗੁਲਾਬ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹਨਾਂ ਨੇ ਇਹਦੇ ਵਿੱਚ ਗਾਣਾ ਗਾਇਆ ਤੇ ਉਹਨਾਂ ਨੇ ਸਾਨੂੰ ਸੱਦਿਆ ਸੀ।
ਸੋ ਇੱਕ ਅ, ਬਹੁਤ ਇਹ ਹੈ ਕਿ ਜਿਹੜੇ ਯੰਗਸਟਰਸ ਹੈ ਅੱਜ ਕੱਲ੍ਹ ਦੇ, ਉਹਨਾਂ ਜ਼ਿਆਦਾਤਰ ਮੋਬਾਈਲਾਂ ਨਾਲ ਜੁੜੇ ਹੋਏ ਹੈ, ਇੰਸਟਾਗ੍ਰਾਮ ਦੀਆਂ ਰੀਲਾਂ ਵਗੈਰਾ ਦੇਖ ਰਹੇ ਹੈ। ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਇਸ ਫਿਲਮ ਨੂੰ ਦੇਖਣ ਜਾਂ ਕੀ ਮੈਸੇਜ ਗੇਨ ਕਰਕੇ ਜਾਣਗੇ ਉਹ?
ਹਾਂਜੀ, ਉਹ ਇਸ ਤਰ੍ਹਾਂ ਵੀ ਜੇ ਆਪਾਂ ਜੋ ਜਿਹੋ ਜਿਹਾ ਕੁਝ ਦੇਖਦੇ ਹਾਂ, ਉਹ ਜਿਹਾ ਅਸਰ ਹੁੰਦਾ। ਕੋਈ ਆਪਾਂ ਚੰਗਾ ਦੇਖਦੇ ਹਾਂ ਤਾਂ ਚੰਗਾ ਅਸਰ ਹੁੰਦਾ, ਮਾੜਾ ਦੇਖਦੇ ਹਾਂ ਮਾੜਾ ਅਸਰ। ਇਹਦੇ ਵਿੱਚ ਜਿਹੜਾ ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਸਟੋਰੀ ਨੂੰ, ਫਿਲਮ ਨੂੰ ਦੇਖੇਗਾ ਤਾਂ ਉਹ 'ਤੇ ਬਿਲਕੁਲ ਅਸਰ ਹੋਏਗਾ ਕਿ ਕਿਸ ਰਸਤੇ ਤੇ ਚੱਲ ਕੇ ਆਪਾਂ ਸਹੀ ਸੇਧ ਲੈ ਸਕਦੇ ਹਾਂ। ਹਾਂਜੀ,
ਇੱਕ ਪੂਰਾ ਸੰਦੇਸ਼ ਹੈ ਜਿਹਦੇ ਵਿੱਚ ਪੂਰਾ ਸੰਦੇਸ਼ ਗੁਰਬਾਣੀ ਰਾਹੀਂ ਤੇ ਪਰਿਵਾਰ ਰਾਹੀਂ, ਜਿਹੜਾ ਇਹਨੂੰ ਦੇਖੂਗਾ ਗੁਰਬਾਣੀ ਨਾਲ ਜੁੜੂਗਾ, ਇਹੋ ਜਿਹੀ ਗੱਲ ਨਹੀਂ।
ਹਾਂਜੀ।
ਜਾਂ ਅਮ, ਆਹ, ਆਪਣੇ ਗੌੜੀ ਮਹੱਲਾ ਪੰਜਵਾਂ ਥਿਰ ਘਰ ਵੈਸੋ ਹਰਜਨ ਪਿਆਰੇ ਸ਼ਬਦ ਜਿਹੜਾ ਦਿੱਤਾ ਗਿਆ, ਉਹ ਬਹੁਤ ਵਧੀਆ, ਸਾਨੂੰ ਸਕੂਨ ਮਿਲਿਆ ਜੀ ਫਿਲਮ ਦੇਖ ਕੇ, ਬਹੁਤ ਵਧੀਆ।
ਸੋ ਅੱਜ ਕੱਲ ਦੇਖਿਆ ਜਾਏ ਲੋਕਾਂ ਨੂੰ ਕਾਮੇਡੀ ਫਿਲਮਸ ਦਾ ਜ਼ਿਆਦਾ ਰਹਿੰਦਾ ਹੈ ਨਾ, ਐਂਟਰਟੇਨਮੈਂਟ ਜ਼ਿਆਦਾ ਦੇਖਣਾ ਪਸੰਦ ਕਰਦੇ ਆ। ਸੋ ਉਹਨਾਂ ਨੂੰ ਕੀ ਕਹੋਗੇ ਜਿਹੜੇ ਇਹ- ਇਹੋ ਜਿਹੀਆਂ ਵਰਗੀਆਂ ਫਿਲਮਾਂ ਨੂੰ ਅ, ਦੇਖਣ ਤੋਂ ਗੁਰੇਜ਼ ਕਰਦੇ ਨੇ?
ਦੇਖੋ, ਗੁਰਬਾਣੀ 'ਚ ਲਿਖਿਆ ਵਾ, ਅਬ ਕੱਲੂ ਆਇਓ ਰੋ ਇੱਕ ਨਾ ਬੋ ਬੋ, ਠੀਕ ਹੈ ਜੀ। ਕਲਯੁਗ ਦਾ ਸਮਾਂ ਜੀ ਹੈ, ਕਲਯੁਗ ਨੇ ਆਪਣਾ ਜ਼ੋਰ ਤਾਂ ਮਾਰਨਾ ਹੀ ਹੈ। ਅਸੀਂ ਬੇਨਤੀ ਕਰਦੇ ਹਾਂ ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਲੜਕੀਆਂ ਨੂੰ ਵੀ ਇਹ ਇਹੋ ਜਿਹੀਆਂ ਫਿਲਮਾਂ ਨਾ ਦੇਖਣ ਜਿਹਦੇ ਸਾਡੇ ਅੰਦਰ ਵਿਕਾਰ ਪੈਦਾ ਹੋਣ ਜੀ। ਅਸੀਂ ਤਾਂ ਇਹੀ ਕਿ ਵੀ ਚੰਗੀਆਂ ਫਿਲਮਾਂ ਦੇਖਣ, ਚੰਗੇ ਆਪਣਾ ਕਿਰਦਾਰ ਬਣਾਓ, ਸਾਡਾ ਇਹੀ ਸੰਦੇਸ਼ ਹੈ ਜੀ।
ਸੋ ਇੱਕ ਵਾਰ ਗੱਜ ਕੇ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।